ਤਾਂ ਮੇਟ ਨੇ ठाਣੇ ਤੁਸੀਂ ਬਲਕੇ ਕੀ ਮੰਗਵਾਇਆ ਸਾਰਾ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜਿਹਦੀ ਹਦਾਇਤਾਂ ਦੇ ਮੁਤਾਬਕ ਮਾਰੇ ਹੰਸਾਂ ਦੇ ਖਿਲਾਫ ਜਿਹੜੀ ਮੁਹਿੰਮ ਚੇੜੀ ਹੈਗੀ ਆ ਉਸੇ ਦੌਰਾਨ ਟੌਕੀ ਇੰਚਾਰਜ ਅਗਨੋਹਾ ਨੇ ਦੌਰਾਨੇ ਨਾਕਾਬੰਦੀ ਇੱਕ ਰਵੀ ਕੁਮਾਰ ਪੁੱਤਰ ਲਾਲਵਿੰਦਰ ਵਾਸੀ ਈਸਪੁਰ ਨੂੰ ਅਰੈਸਟ ਕੀਤਾ ਤੇ ਉਹਦੇ ਅਰੈਸਟ ਕਰਕੇ ਦੌਰਾਨੇ ਪੁੱਛ ਕੇ ਉਹਦੇ ਕੋਲੋਂ ਦੋ ਮੋਟਰਸਾਈਕਲ ਚੋਰੀ ਦੇ ਜਿਹੜੇ ਸੀਗੇ ਉਹਦੇ ਕੋਲ ਬਰਾਮਦ ਕੀਤੇ ਤੇ ਹੋਰ ਵੀ ਸਮਾਨ ਜਿਹੜੇ ਗਟਰ ਦੇ ਢੱਕਣ ਹੋ ਗਏ ਪਾਈਪਾਂ ਹੋ ਗਈਆਂ ਉਹ ਸਮਾਨ ਜਿਹੜਾ ਹੈਗਾ ਚੋਰੀ ਦਾ ਉਹਦੇ ਕੋਲ ਬਰਾਮਦ ਕਰਕੇ ਮਕਦਮਾ ਨੰਬਰ 79/257/2025 ਅੰਦਰ ਸੈਕਸ਼ਨ 331 305 ਤੇ 317 ਬੀਐਨਐਸ ਦੇ ਤਹਿਤ ਦਰਜ ਰਿਸਤਰ ਕੀਤਾ ਤੇ ਹੋਰ ਵੀ ਉਹਦੇ ਕੋਲੋਂ ਕੁਝ ਕੁ ਕੀਤੀ ਜਾ ਰਹੀ ਆ ਦੌਰਾਨੇ ਪੁੱਛਗਿੱਛ ਉਹਨੇ ਆਪਣੇ ਇੱਕ ਸਾਥੀ ਦਾ ਨਾਮ ਜਿਹੜਾ ਹੈਗਾ ਆ ਲਿਆ ਸੀਗਾ ਹਰਦੀਪ ਸਿੰਘ ਦਾ ਉਹ ਉਹਨੂੰ ਵੀ ਜਿਹੜਾ ਆ ਅਸੀਂ ਅੱਜ ਅਰੈਸਟ ਕਰ ਲਿਆ ਆ ਇਸੇ ਤਰ੍ਹਾਂ ਹੀ ਥਾਣਾ ਮੇਟੀਆਂ ਨਾਲ ਦੇ ਵਿੱਚ ਏਐਸਏ ਊਂਕਾਰ ਸਿੰਘ ਨੇ ਦੌਰਾਨ ਨਾਕਾ ਬੰਦੀ ਜਿਹੜਾ ਹੈਗਾ ਇੱਕ ਵਿਅਕਤੀ ਨੂੰ ਅਰੈਸਟ ਕੀਤਾ ਸੀਗਾ ਸ਼ਮਸ਼ੀਰ ਸਿੰਘ ਪੁੱਤਰ ਊਂਕਾਰ ਸਿੰਘ ਵਾਸੀ ਰੋਲੀ ਖੁਰਦ ਥਾਣਾ ਆਦਮਪੁਰ ਨੂੰ ਉਹਦੇ ਕੋਲੋਂ ਵੀ ਜਿਹੜੇ ਹੈਗੇ ਆ ਮੌਕੇ ਤੇ ਦੋ ਮੋਟਰਸਾਈਕਲ ਡਿਕਵਰ ਕੀਤੇ ਸੀਗੇ ਤੇ ਦੌਰਾਨ ਪੁੱਛ ਕੇ ਜਿਹੜਾ ਆ ਉਹਨੇ ਇੱਕ ਮੋਟਰਸਾਈਕਲ ਹੋਰ ਚੋਰੀ ਦਾ ਜਿਹੜਾ ਸੀਗਾ ਉਹ ਬਰਾਮਦ ਕੀਤਾ ਇਸ ਤਰ੍ਹਾਂ ਥਾਲਾ ਮਿੱਟੀ ਵਾਲੇ ਦੇ ਐਸਐਚਓ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਆ ਤੇ ਇਹਨਾਂ ਦੇ ਜਿਹੜੇ ਤਫਤੀਸ਼ੀ ਹੈਗੇ ਆ ਜਿਹੜੇ ਏਐਸਆਈ ਹੈਗੇ ਆ ਇਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਆ ਟੋਟਲ ਜਿਹੜੇ ਹੈਗੇ 5 ਮੋਟਰਸਾਈਕਲ ਚੋਰੀ ਦੇ ਰਿਕਵਰ ਕੀਤੇ ਆ ਤੇ 3 ਜਿਹੜੇ ਐਕਿਊਜ਼ ਅਰੈਸਟ ਕਰਕੇ ਇਹਨਾਂ ਨੇ ਜਿਹੜੀ ਹੈਗੀ ਕਾਫੀ ਵਧੀਆ ਕੰਮ ਕੀਤਾ ਆ ਤੇ ਹੋਰ ਵੀ ਇਹਨਾਂ ਕੋਲੋਂ ਕੁਝ ਕਿਛ ਕੀਤੇ ਜਾਵੇਗੀ ਜਿਹੜਾ ਡਰੋਲੀ ਖੁਰਦਾ ਹੈਗਾ ਹੈ ਐਕਿਊਜ਼ ਉਹਦੇ ਖਿਲਾਫ ਪਹਿਲਾਂ ਵੀ ਦੋ ਚੋਰੀ ਦੇ ਮਕਦਮੇ ਦਰਜ ਆ ਤੇ ਜਿਹੜਾ ਕਿਉਂਕਿ ਇਨਚਾਰਜ ਨੇ ਉਹਨਾਂ ਨੂੰ ਅਰੈਸਟ ਕੀਤਾ ਸੀਗਾ ਅਰਜੋਤ ਪਰ ਰਵੀ ਉਹਦੇ ਖਿਲਾਫ ਜਿਹੜਾ 302 ਦਾ ਜਿਹੜਾ ਮਕਦਮਾ ਪਹਿਲਾਂ ਦਰਜ ਹੈਗਾ ਆ ਹੋਰ ਵੀ ਇਹਨਾਂ ਕੋਲੋਂ ਪੁੱਛਗਿੱਛ ਕਰਕੇ ਕਵਰੀ ਕੀਤੀ ਜਾਵੇਗੀ ਜਿਹੜੇ ਮੋਟਰਸਾਈਕਲ ਰਿਕਵਰ ਕੀਤੇ ਗਏ ਆ ਇਹਨਾਂ ਦਾ ਪਤਾ ਲੱਗਾ ਕਿ ਕਿੱਥੋਂ ਕਿੱਥੋਂ ਚੋਰੀ ਹੋਏ ਸੀਗੇ ਜਿਹੜੇ ਦੋਸ਼ੀ ਅਸੀਂ ਅਰੈਸਟ ਕੀਤੇ ਹੈਗੇ ਆ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਦੋ ਕਮੋਟਰਸਾਈਕਲ ਜਿਹੜੇ ਹੈਗੇ ਇਹਨਾਂ ਨੇ ਦੱਸਿਆ ਆ ਕਿ ਹਸਪੀਟਲ ਤੋਂ ਤੇ ਬੱਸ ਸਟੈਂਡ ਤੋਂ ਚੋਰੀ ਕੀਤੇ ਸੀਗੇ ਬਾਕੀ ਜਿਹੜੇ ਮੋਟਰਸਾਈਕਲ ਹੈਗੇ ਆ ਉਹਨਾਂ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹੈਗੇ ਆ ਇਹ ਜੋ ਵੀ ਮੁਸ਼ਕਿਲ ਦੇ ਵਿੱਚ ਆਊਗਾ ਸਾਹਮਣੇ ਉਹ ਤੁਹਾਨੂੰ ਦੱਸ ਦਿਆਂਗੇ